ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੀ ਇੱਕ ਭੈਣ ਦਾ ਫੋਨ ਆਇਆ ਸੀ, ਉਹਨਾਂ ਨੇ ਆਪਣੀ ਰੈਸਪੀ ਸਾਡੇ ਨਾਲ ਸ਼ੇਅਰ ਕੀਤੀ ਹੈ ਤੇ ਇਹ ਰੈਸਪੀ ਜ਼ਿਆਦਾਤਰ ਉਹਨਾਂ ਦੇ ਇਲਾਕੇ ਵਿੱਚ ਬਣਾਈ ਜਾਂਦੀ ਹੈ। ਇਸ ਰੈਸਪੀ ਨੂੰ ਸਾਊਥ ਇੰਡੀਆ ਵਿੱਚ ਬਣਾਇਆ ਜਾਂਦਾ ਹੈ, ਜਿਸ ਦਾ ਨਾਮ ਹੈ ਰਸਮ। ਇਸ ਲਈ ਬਸ ਆਪਾਂ 2 ਟਮਾਟਰ ਲੈਣੇ ਹੈ, ਥੋੜ੍ਹਾ ਜਿਹਾ ਇਮਲੀ ਨੂੰ ਲੈਣਾ ਹੈ ਤੇ ਆਪਾਂ ਧਨੀਆ ਲਿਆ ਜਿਸ ਨੂੰ ਆਪਾਂ ਬਰੀਕ ਕੱਟ ਲਿਆ ਹੈ। ਆਪਣੀਆਂ 8 ਤੋਂ 10 ਲਸਣ ਦੀਆਂ ਕਲੀਆਂ ਲਈਆਂ ਨੇ, ਥੋੜ੍ਹਾ ਜਿਹਾ ਜੀਰਾ ਲਿਆ ਸੀ ਜਿਸ ਨੂੰ ਆਪਾਂ ਭੁੰਨ ਕੇ ਇਸਦਾ ਪਾਊਡਰ ਤਿਆਰ ਕਰ ਲਿਆ ਹੈ। ਕਾਲੀਆਂ ਮਿਰਚਾਂ ਲਈਆਂ ਨੇ ਤੇ ਸੁੱਕੀਆਂ ਲਾਲ ਮਿਰਚਾਂ ਲਈਆਂ ਨੇ। ਇਹ ਬਹੁਤ ਹੀ ਜ਼ਿਆਦਾ ਸੌਖੀ ਰੈਸਪੀ ਹੈ। ਮੈਂ ਵੀ ਉਹਨਾਂ ਦੇ ਕਹਿਣ ਤੇ ਇੱਕ ਵਾਰੀ ਜ਼ਰੂਰ ਟਰਾਈ ਕੀਤੀ ਸੀ ਤੇ ਇਹ ਸੱਚੀ ਮੁੱਚੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਇਸ ਨੂੰ ਚਾਵਲ ਦੇ ਨਾਲ ਖਾਇਆ ਜਾਂਦਾ ਹੈ। ਹੁਣ ਆਪਾਂ ਇਹਨਾਂ ਟਮਾਟਰ ਨੂੰ ਮੋਟਾ ਮੋਟਾ ਕੱਟ ਲਵਾਂਗੇ, ਰਫਲੀ ਕੱਟ ਲਵਾਂਗੇ। ਇਸ ਨੂੰ ਇੱਦਾਂ ਮੋਟਾ ਮੋਟਾ ਆਪਾਂ ਰਫਲੀ ਕੱਟ ਲੈਣਾ ਹੈ। ਹੁਣ ਆਪਾਂ ਇੱਕ ਕਰਸ਼ਰ ਲਿਆ ਏ, ਇਸ ਵਿੱਚ ਆਪਾਂ ਲਸਣ ਦੀਆਂ ਕਲੀਆਂ ਨੂੰ ਪਾਵਾਂਗੇ ਤੇ ਇਸ ਨੂੰ ਕੁੱਟਾਂਗੇ। ਇਸ ਨੂੰ ਜ਼ਿਆਦਾ ਬਰੀਕ ਨਹੀਂ ਕਰਨਾ, ਬਸ ਮੋਟਾ ਮੋਟਾ ਕੁੱਟਣਾ ਹੀ ਹੈ। ਬਸ ਇੰਨਾ ਕੁ ਇਸ ਨੂੰ ਆਪਾਂ ਕੁੱਟਣਾ ਹੈ। ਹੁਣ ਇਸ ਵਿੱਚ ਜੋ ਆਪਾਂ ਲਸਣ ਕੁੱਟਿਆ ਸੀ ਉਸ ਨੂੰ ਪਾਵਾਂਗੇ। ਥੋੜ੍ਹਾ ਜਿਹਾ ਪਾ ਲਿਆ ਏ, ਥੋੜ੍ਹਾ ਜਿਹਾ ਆਪਾਂ ਰੱਖ ਦਿੱਤਾ ਏ। ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰਾਂਗੇ, ਬਿਲਕੁਲ ਥੋੜ੍ਹਾ ਜਿਹਾ, ਚਮਚੇ ਦਾ ਮਤਲਬ ਚੌਥਾ ਹਿੱਸਾ ਆਪਾਂ ਨਮਕ ਐਡ ਕਰਨਾ ਹੈ। ਤੇ ਇਸ ਨੂੰ ਮਸਲ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਕੱਢ ਲਵਾਂਗੇ ਇੱਦਾਂ। ਜੇ ਤੁਹਾਡੇ ਕੋਲ ਕੜ੍ਹੀ ਪੱਤਾ ਹੈ ਤੁਸੀਂ ਜ਼ਰੂਰ ਐਡ ਕਰਿਓ, ਕਿਉਂਕਿ ਇਸ ਵਿੱਚ ਕੜ੍ਹੀ ਪੱਤਾ ਵੀ ਪੈਂਦਾ ਹੈ, ਪਰ ਆਪਣੇ ਇੱਧਰ ਕੜ੍ਹੀ ਪੱਤਾ ਨਹੀਂ ਸੀ, ਇਸ ਕਰਕੇ ਆਪਾਂ ਨਹੀਂ ਪਾ ਰਹੇ। ਇਸ ਨੂੰ ਚੰਗੀ ਤਰ੍ਹਾਂ ਮਸਲ ਕੇ ਇਸ ਦਾ ਪਾਣੀ ਕੱਢ ਲਵਾਂਗੇ ਇੱਦਾਂ। ਜੇ ਤੁਹਾਡੇ ਕੋਲ ਛੋਟੇ ਹਰੇ ਰੰਗ ਦੇ ਥੋੜ੍ਹੇ ਜਿਹੇ ਟਮਾਟਰ ਨੇ ਉੱਤੇ ਤੁਸੀਂ ਵੱਧ ਪਾ ਸਕਦੇ ਹੋ, ਕਿਉਂਕਿ ਉਹਨਾਂ ਵਿੱਚ ਰਸ ਜ਼ਿਆਦਾ ਹੁੰਦਾ ਹੈ। ਹੁਣ ਇਸ ਵਿੱਚ ਆਪਾਂ ਜੋ ਜੀਰਾ ਪਾਊਡਰ ਰਗੜਿਆ ਸੀ ਇਸ ਨੂੰ ਐਡ ਕਰਾਂਗੇ। ਥੋੜ੍ਹੇ ਜਿਹੇ ਧਨੀਆ ਦੇ ਪੱਤੇ ਪਾਵਾਂਗੇ, ਇੱਕ ਚੁੰਡੀ ਕਾਲੀਆਂ ਮਿਰਚਾਂ ਦੀ। ਫਿਰ ਇਸ ਨੂੰ ਚੰਗੀ ਤਰ੍ਹਾਂ ਇਸ ਦਾ ਸਾਰੇ ਫਲੇਵਰ ਮਿਕਸ ਕਰਕੇ ਇਸ ਦਾ ਜੂਸ ਕੱਢ ਲਵਾਂਗੇ।
ਹੁਣ ਇਸ ਵਿੱਚ ਆਪਾਂ ਇਮਲੀ ਦਾ ਪਾਣੀ ਪੁਣ ਕੇ ਪਾਵਾਂਗੇ। ਇਮਲੀ ਨੂੰ ਆਪਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ 10 ਤੋਂ 15 ਮਿੰਟ। ਇਸ ਦਾ ਹੁਣ ਨਿਚੋੜ ਕੇ ਆਪਾਂ ਪਲਪ ਅਲੱਗ ਕਰ ਦਿੱਤਾ ਤੇ ਇਸ ਦਾ ਪਾਣੀ ਹੁਣ ਨਿਚੋੜ ਕੇ ਇਸ ਵਿੱਚ ਐਡ ਕਰਾਂਗੇ। ਆਪਾਂ ਇੱਕ ਛਾਨੀ ਲੈ ਲਈਏ, ਇਸ ਵਿੱਚ ਇਸ ਦਾ ਪਾਣੀ ਨਿਚੋੜਾਂਗੇ ਇਮਲੀ ਦਾ। ਫਰੈਂਡਸ, ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਸੱਚੀ ਇਹ ਬਹੁਤ ਜ਼ਿਆਦਾ ਵਧੀਆ ਰੈਸਪੀ ਹੈ ਤੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦੀ ਹੈ, ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਇਸ ਦਾ ਆਪਾਂ ਸਾਰਾ ਪਾਣੀ ਕੱਢ ਲਿਆ ਹੈ। ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈ, ਉਸ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇ ਫਰੈਂਡਸ, ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਇਸ ਵਿੱਚ ਹੁਣ ਥੋੜਾ ਜਿਹਾ ਜੀਰਾ ਐਡ ਕਰਾਂਗੇ, ਥੋੜੀ ਜਿਹੀ ਅਜਵਾਇਣ ਜਿਸ ਨੂੰ ਆਪਾਂ ਇੱਦਾਂ ਹੱਥ ਨਾਲ ਮਸਲ ਕੇ ਪਾਵਾਂਗੇ, ਥੋੜੀ ਜਿਹੀ ਰਾਈ। ਹੁਣ ਇਸ ਵਿੱਚ ਆਪਾਂ ਪਾਵਾਂਗੇ ਲਸਣ, ਲਾਲ ਮਿਰਚਾਂ ਡੰਡੀ ਸਮੇਤ ਹੀ। ਆ ਸਾਰਾ ਜੋ ਆਪਾਂ ਪਾਣੀ ਤਿਆਰ ਕੀਤਾ ਸੀ ਇਮਲੀ ਤੇ ਟਮਾਟਰ ਦਾ, ਇਸ ਨੂੰ ਐਡ ਕਰਾਂਗੇ। ਹੁਣ ਇਸ ਵਿੱਚ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਵੱਧ ਹੋਵੇ ਚੱਲ ਜੇਗੀ, ਇਸ ਨਾਲ ਹੀ ਜ਼ਿਆਦਾ ਫਲੇਵਰ ਆਉਂਦਾ ਹੈ। ਥੋੜਾ ਜਿਹਾ ਹਲਦੀ ਪਾਊਡਰ, ਫਿਰ ਥੋੜਾ ਜਿਹਾ ਨਮਕ ਸਵਾਦ ਅਨੁਸਾਰ। ਹੁਣ ਇਸ ਨੂੰ ਥੋੜਾ ਜਿਹਾ 5 ਤੋਂ 7 ਮਿੰਟ ਲਈ ਪਕਾਵਾਂਗੇ। ਕੜੀ ਪੱਤੇ ਤੇ ਕਾਲੀਆਂ ਮਿਰਚਾਂ ਨਾਲ ਜ਼ਿਆਦਾ ਫਲੇਵਰ ਆਉਂਦਾ ਹੈ। ਇਸ ਨੂੰ 5 ਤੋਂ 7 ਮਿੰਟ ਇੱਦਾਂ ਹੀ ਪਕਾਵਾਂਗੇ। ਥੋੜਾ ਜਿਹਾ ਥਿੱਕ ਹੋ ਜਾਵੇਗਾ, ਫਿਰ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਇੱਕ ਚੁਟਕੀ ਆਪਾਂ ਹਿੰਗ ਪਾਊਡਰ ਪਾਵਾਂਗੇ, ਇਸ ਨਾਲ ਵੀ ਇਸ ਦਾ ਫਲੇਵਰ ਬਹੁਤ ਵਧੀਆ ਆਵੇਗਾ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਰਸਮ ਆਪਣੀ ਪੱਕ ਚੁੱਕੀ ਹੈ। ਹੁਣ ਇਸ ਵਿੱਚ ਧਨੀਆ ਐਡ ਕਰਾਂਗੇ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਆਪਣੀ ਰਸਮ ਬਣ ਕੇ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.